ਅੱਜ ਆਪਾਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ MP ਜੋ ਖਡੂਰ ਸਾਹਿਬ ਤੋਂ ਜਿੱਤੇ ਨੇ ਤੇ ਜੋ ਕਿ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤੇ ਦੂਸਰੀ ਗੱਲਬਾਤ ਕਰਾਂਗੇ ਆਪਾਂ ਜਸਪ੍ਰੀਤ ਸਿੰਘ, ਜਿਸ ਦਾ ਕਿ ਪੁਲਿਸ ਵੱਲੋਂ ਇੱਕ ਫੇਕ ਐਨਕਾਊਂਟਰ ਦੇ ਵਿੱਚ ਉਹਨੂੰ ਮਾਰ ਮੁਕਾਇਆ, ਇਕਲੌਤਾ ਪੁੱਤ ਸੀ ਜਿਹੜਾ ਮਾਪਿਆਂ ਦਾ, ਉਹਦੇ ਬਾਰੇ ਵੀ ਆਪਾਂ ਪਹਿਲਾਂ ਵੀ ਗੱਲਬਾਤ ਕਰਦੇ ਹਾਂ ਤੇ ਅੱਜ ਹੁਣ ਵੀ ਇੱਕ ਤੁਹਾਨੂੰ ਹੋਰ ਨਵੀਂ ਅਪਡੇਟ ਲੈ ਕੇ ਆਏ ਆ, ਉਹ ਵੀ ਜ਼ਰੂਰ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਤਾਂ ਤੁਹਾਨੂੰ ਸਾਰੇ ਬੱਚੇ ਬੱਚੇ ਨੂੰ ਪਤਾ ਗਾ ਲੱਗ ਚੁੱਕਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ MP ਬਣਿਆ 2,97,000 ਪਲੱਸ ਵੋਟਾਂ ਦੇ ਨਾਲ ਤੇ 4 ਲੱਖ ਪਲੱਸ ਵੋਟਾਂ ਉਹਨੂੰ ਜਿਹੜੀਆਂ ਕੁੱਲ ਪਈਆਂ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ 9 ਸਾਥੀ ਨੂੰ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਰੱਖਿਆ ਸੀ, ਪਰ 2 ਸਾਲ ਦੀ NSA ਤੋਂ ਬਾਅਦ ਜਿਹੜਾ ਕਿ 9 ਸਾਥੀ ਨੂੰ ਪੰਜਾਬ ਦੇ ਵਿੱਚ ਲਿਆਂਦਾ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਜਿਹੜੀ ਕਿ ਤੀਜੀ ਵਾਰ NSA ਫੇਰ ਥੋਪ ਦਿੱਤੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਜੇ ਤੱਕ ਜਿਹੜਾ ਪੰਜਾਬ ਨਹੀਂ ਲਿਆਂਦਾ ਗਿਆ। ਇਹ ਵੱਡੀਆਂ ਜਿਹੜੀਆਂ ਖਬਰਾਂ ਨੇ, ਚਰਚਾਵਾਂ ਨੇ, ਇਹਦੇ ਬਾਬਤ ਆਪਾਂ ਗੱਲਬਾਤ ਕਰਾਂਗੇ ਕਿ ਕੀ ਅਸਲ ਮੁੱਦਾ ਕੀ ਆ, ਕਿਉਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਰ-ਬਾਰ ਜਿਹੜਾ ਟਾਰਗੇਟ ਕੀਤਾ ਜਾਂਦਾ ਗਿਆ। ਕੀ ਅੰਮ੍ਰਿਤਪਾਲ ਸਿੰਘ ਜਦੋਂ ਦੁਬਈ ਵਿੱਚ ਬੈਠਾ ਸੀ ਤਾਂ ਉਦੋਂ ਕਿਸੇ ਨੂੰ ਖਤਰਾ ਨਹੀਂ ਸੀ? ਉਦੋਂ ਪੰਜਾਬ ਦੇ ਨੁਮਾਇੰਦੇ ਨੂੰ ਕਿਸੇ ਨੂੰ ਖਤਰਾ ਨਹੀਂ ਸੀ? ਜਿਹੜੇ ਉਸ ਵਕਤ ਅੱਜ ਪੰਜਾਬ ਦੇ ਵਿੱਚ ਰਹਿੰਦੇ ਆ, ਨਾ ਉਹਨਾਂ ਪਰਿਵਾਰਾਂ ਨੂੰ ਖਤਰਾ ਸੀ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਰਹਿੰਦੇ ਸੀ। ਤਾਂ ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀ ਧਰਤੀ ਉੱਤੇ ਆ ਗਿਆ, ਖਾਲਸਾ ਵਹੀਰ ਚਲਾ ਦਿੱਤੀ ਤੇ ਨੌਜਵਾਨਾਂ ਦਾ ਜਿਹੜਾ ਨਸ਼ਾ ਸੀ ਉਹ ਧੜਾ ਧੜ ਛੱਡਣ ਲੱਗ ਪਏ, ਅੰਮ੍ਰਿਤ ਸੰਚਾਰ ਦੀ ਜਿਹੜੀ ਲਹਿਰ ਚਲਾ ਦਿੱਤੀ, ਖਾਲਸਾ ਵਹੀਰ ਚਲਾ ਦਿੱਤੀ, ਫਿਰ ਉਸ ਤੋਂ ਸਾਰਿਆਂ ਨੂੰ ਸਾੜਾ ਹੁੰਦਾ। ਉਸ ਤੋਂ ਜਿਹੜਾ ਜਿੱਥੇ ਕਿ ਸਰਕਾਰ ਨੂੰ ਸਾੜਾ ਹੁੰਦਾ, ਦੂਸਰੇ ਪਾਸੇ ਉੱਤੇ ਅਕਾਲੀ ਦਲ ਬਾਦਲ ਲਾਣੇ ਨੂੰ ਵੀ ਜ਼ਿਆਦਾ ਸਾੜਾ ਹੁੰਦਾ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਕਿ ਇਲੈਕਸ਼ਨਾਂ ਦੇ ਦੌਰਾਨ ਤੁਸੀਂ ਵੇਖਿਆਗਾ ਕਿ ਬਾਦਲ ਲਾਣਾ ਸਿਰਫ ਤੜਫਿਆਗਾ, ਹੋਰ ਕੋਈ ਨਹੀਂ ਬੋਲਿਆ। ਪਰ ਉਸ ਤੋਂ ਬਾਅਦ ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ NSA ਵੱਧਦੀ ਆ, ਫਿਰ ਉਹਨਾਂ ਤੇ ਕਦੇ ਕੋਈ ਇਲਜ਼ਾਮ ਲਗਾ ਕੇ ਪਰਚਾ ਦਿੱਤਾ ਜਾਂਦਾ, ਕਦੇ ਕੋਈ ਇਲਜ਼ਾਮ ਲਗਾ ਕੇ ਪਰਚਾ ਦਿੱਤਾ ਜਾਂਦਾ ਗਾ। ਕਦੇ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਕੇਸ ਦੇ ਤਹਿਤ ਉਹਨਾਂ ਤੇ UAPA ਲਗਾ ਦਿੱਤਾ ਜਾਂਦਾ ਗਾ, UAPA।
ਤੇ ਹੁਣ ਜਿਹੜੀ ਕਿ ਇੱਕ ਹੋਰ ਖਬਰ ਆ ਜਿਹੜੀ ਤੁਸੀਂ ਸੁਣੀ ਆ ਕਿ 15 ਜਣਾਂ ਦੀ ਇੱਕ ਲਿਸਟ ਵਾਇਰਲ ਹੁੰਦੀ ਆ ਕਿ ਭਾਈ 15 ਜਣੇ ਇਹ ਪੰਜਾਬ ਦੇ ਵਿੱਚ ਜੋ ਵਿਅਕਤੀ ਆ, ਸਾਰੇ ਸਿੱਖ ਚਿਹਰੇ ਨੇ, ਤੇ ਉਹਨਾਂ ਨੇ ਇੱਕ ਲਿਸਟ ਦਿੱਤੀ ਹੋਈ ਆ ਕਿ ਜਿਹੜੀ ਕਿ NSA ਦੇ ਤੀਜੀ ਵਾਰ NSA ਲੱਗਿਆ, ਉਹਦਾ ਕਾਰਨ ਦੱਸਿਆ ਜਾ ਰਿਹਾ ਕਿ ਉਹ ਲਿਸਟ ਆ ਜਿਹੜੀ ਉਹ ਨੱਥੀ ਆ। NSA ਜਿਹੜੀ ਲੱਗੀ ਆ ਤੀਜੀ ਵਾਰ, ਜਿਹੜੀ 15 ਜਣੇ ਦੇ ਨਾਂ ਆ, ਉਹਦੇ ਵਿੱਚੋਂ ਸੁਖਜੀਤ ਸਿੰਘ ਖੋਸਾ ਗਾ, ਤਲਵਾੜਾ ਗਾ, ਪ੍ਰਿਤਪਾਲ ਬਰਗਾੜੀ ਆ, ਜਾਣੀ ਕਿ ਕਾਫੀ ਹੋਰ ਨਾਮ ਨੇ, ਉਹ ਤੁਸੀਂ ਸਾਰਿਆਂ ਨੇ ਪੜ੍ਹੇ ਹੋਣੇ ਆ। ਹੁਣ ਇਹਦੇ ਵਿੱਚ ਪ੍ਰਿਤਪਾਲ ਸਿੰਘ ਬਰਗਾੜੀ ਨੇ ਤਾਂ ਜਿਹੜਾ ਕਲੀਅਰ ਕਰ ਦਿੱਤਾ, ਕਹਿੰਦਾ ਨਾ ਮੈਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਅੱਜ ਆ ਤੇ ਨਾ ਮੈਨੂੰ ਤੋਂ ਕੱਲ੍ਹ ਆ ਤੇ ਨਾ ਮੈਨੂੰ ਕਿਸੇ ਤੋਂ ਹੋਰ ਆ, ਤੇ ਸਰਕਾਰ ਕਹਿੰਦਾ ਮੇਰੇ ਨਾਲ ਧੱਕੇ ਦੇ ਨਾਲ ਕਹਿੰਦਾ ਸਿਕਿਉਰਿਟੀ ਦੇਣਾ ਚਾਹੁੰਦੀ ਆ, ਧੱਕੇ ਦੇ ਨਾਲ ਮੁਲਾਜ਼ਮ ਕਹਿੰਦਾ ਮੈਂ 5 ਵਾਰੀ ਲਿਖ ਕੇ ਦਿੱਤਾ, SSP ਨੂੰ ਦੇਤਾ ਕਿ ਮੈਂ ਕਿਸੇ ਦੇ ਅਧੀਨ ਨਹੀਂ ਚੱਲ ਸਕਦਾ, ਕਿ ਮੈਂ ਇੱਕ ਪ੍ਰਚਾਰਕ ਹਾਂ, ਕਿ ਕਹਿੰਦੇ ਫੇਰ ਵੀ ਉਹਨੂੰ ਧੱਕੇ ਦੇ ਨਾਲ ਜਿਹੜਾ ਸਿਕਿਉਰਿਟੀ ਦਿੱਤੀ ਜਾਂਦੀ ਹੈ ਕਿ ਭਾਈ ਤੈਨੂੰ ਅੰਮ੍ਰਿਤਪਾਲ ਤੋਂ ਖਤਰਾ। ਤੇ ਦੂਸਰੇ ਪਾਸੇ ਆਪਾਂ ਗੱਲ ਕਰ ਲਈਏ ਸੁਖਜੀਤ ਸਿੰਘ ਖੋਸਾ, ਚਲੋ ਬੇਸ਼ੱਕ ਉਹਨਾਂ ਦੇ ਮਤਭੇਦ ਕਿਵੇਂ ਮਰਜ਼ੀ ਆ, ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਨੂੰ ਵੀ ਕਿਸੇ ਤੋਂ ਖਤਰਾ ਨਹੀਂ, ਨਾ ਅੰਮ੍ਰਿਤਪਾਲ ਤੋਂ ਖਤਰਾ। ਬਾਬਾ ਬਖਸ਼ੀਸ਼ ਸਿੰਘ ਉਹ ਵੀ ਕਹਿੰਦਾ ਮੈਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਨਹੀਂ। ਜਾਣੀ ਕਿ ਸਾਰੇ ਇਹ ਕਹਿੰਦੇ ਆ ਕਿ ਉਹ ਜਿਹੜੀ ਲਿਸਟ ਆ 15 ਜਣਿਆਂ ਦੀ, ਅਸੀਂ ਲਿਖ ਕੇ ਨਹੀਂ ਦਿੱਤੀ ਸਰਕਾਰ ਨੂੰ। ਫਿਰ ਇੱਥੇ ਵੱਡੇ ਸਵਾਲ ਇਹ ਖੜ੍ਹੇ ਹੁੰਦੇ ਆ, ਤਾਂ ਪ੍ਰਿਤਪਾਲ ਬਰਗਾੜੀ ਨੇ ਤਾਂ ਇਹ ਕਲੀਅਰ ਕਰ ਦਿੱਤਾ ਕਿ ਵਕੀਲ ਸਾਹਿਬ ਅੰਮ੍ਰਿਤਪਾਲ ਦੇ ਜਿਹੜਾ ਵਕੀਲ ਸਾਹਿਬ ਨੇ ਹਰਪਾਲ ਸਿੰਘ ਖਾਰਾ, ਉਹਨੂੰ ਜਿਹੜਾ ਕਿ ਲਿਖਤੀ ਤੌਰ ਦੇ ਵਿੱਚ ਵੀ ਦੇ ਦਿੱਤਾ ਅਤੇ ਸਪਸ਼ਟੀਕਰਨ ਦੇ ਦਿੱਤਾ ਕਿ ਭਾਈ ਮੇਰਾ ਇਸ ਲਿਸਟ ਦੇ ਨਾਲ ਕੋਈ ਸਬੰਧ ਨਹੀਂ, ਨਾ ਮੇਰਾ ਕੋਈ ਲੈਣਾ ਨਾ ਦੇਣਾ, ਤੁਸੀਂ ਆਪਦੀ ਇਨਕੁਆਇਰੀ ਕਰੋ। ਜਾਣੀ ਕਿ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਨੇ ਸਾਰਾ ਕੁਝ ਕਲੀਅਰ ਕਰ ਦਿੱਤਾ। ਆਖਰ ਇਹ ਨਾਂ ਕਿਉਂ ਸਰਕਾਰ ਨੇ ਪਾਏ? ਕੀ ਉਹਨਾਂ ਨੂੰ ਲੱਗਦਾ ਗਾ ਕਿ ਆਹ ਬੰਦੇ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦੇ ਆ ਤੇ ਇਹਨਾਂ ਨੂੰ ਅੰਮ੍ਰਿਤਪਾਲ ਤੇ ਇਹਨਾਂ ਲੋਕਾਂ ਨੂੰ ਜਿਹੜਾ ਦੂਜੇ ਸਿੱਖਾਂ ਨੂੰ ਪਾੜਿਆ ਜਾਵੇ, ਤੇ ਕੀ ਇਹਦਾ ਰੀਜ਼ਨ ਆ, ਇਹ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਵੀ ਦੱਸ ਸਕਦੇ ਹੋ। ਤੇ ਹੁਣ ਜਿਹੜੇ 15 ਜਣੇ ਆ, ਉਹਦੇ ਵਿੱਚੋਂ ਬਹੁਤੇ ਜਣੇ ਮੁੱਕਰ ਚੁੱਕੇ ਆ ਕਿ ਭਾਈ ਸਾਡਾ ਕੋਈ ਉਹਦੇ ਨਾਲ ਦੂਰ ਦਾ ਵਾਸਤਾ ਨਹੀਂ ਲਿਸਟ ਦੇ ਨਾਲ, ਸਾਡੇ ਪਤਾ ਨਹੀਂ, ਸਾਨੂੰ ਪੰਜਾਬ ਸਰਕਾਰ ਜਾਂ ਪੁਲਿਸ ਦੱਸੇ ਕਿ ਸਾਡੇ ਨਾਂ ਕਿਉਂ ਪਾਏ ਆ।
ਤੇ ਹੁਣ ਜਿਹੜਾ ਤੀਸਰੀ ਵਾਰ NSA ਇਹਦੇ ਆਧਾਰ ਤੇ ਲੱਗਿਆ, ਕਹਿੰਦੇ ਕਿ 15 ਜਣਿਆਂ ਨੂੰ ਅੰਮ੍ਰਿਤਪਾਲ ਤੋਂ ਖਤਰਾ, ਤੇ ਇਸ ਕਰਕੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ NSA ਲੱਗੀ ਆ, ਉਹਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਆ ਪਰਿਵਾਰ ਵੱਲੋਂ ਕਿ ਜਿਹੜੀ ਇਹ NSA ਆ, ਇਹ ਇੱਕ ਸਿਰਫ ਪੋਲੀਟੀਕਲ ਸਟੰਟ ਆ। ਪੋਲੀਟੀਕਲ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਬਣੀ ਆ, 2027 ਦੀਆਂ ਵੋਟਾਂ ਆਉਣੀਆਂ ਨੇ, ਉਹਨੂੰ ਮੁੱਖ ਰੱਖ ਕੇ ਜਿਹੜਾ ਕਿ ਇਹ ਸਾਰਾ ਸ਼ਡਯੰਤਰ ਆ ਜਿਹੜਾ ਇਹ ਸਰਕਾਰਾਂ ਵੱਲੋਂ ਰਚਿਆ ਜਾ ਰਿਹਾ ਤੇ ਵਿਰੋਧੀ ਪਾਰਟੀਆਂ ਵੱਲੋਂ ਤੇ ਕੁਝ ਵਿਰੋਧੀ ਲੋਕਾਂ ਵੱਲੋਂ। ਤੇ ਇਹਦਾ ਕਿ ਜਦੋਂ ਬੰਦੇ ਕਹਿ ਰਹੇ ਆ ਕਿ ਭਾਈ ਸਾਨੂੰ ਕੋਈ ਖਤਰਾ ਨਹੀਂ ਕਿਸੇ ਤੋਂ, ਤੇ ਫਿਰ ਭਾਈ ਉਹਨੂੰ ਕਿਉਂ ਬਲੀ ਦਾ ਬੱਕਰਾ ਬਣਾਇਆਗਾ? ਦੂਸਰੀ ਗੱਲ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਇੰਨੇ ਵਿਰੋਧੀ ਕਿਉਂ ਲੋਕ ਬਣੇ ਆ? ਉਹ ਲੋਕ ਕਿਹੜੇ ਨੇ? ਜਾਂ 30 ਨੇ ਜਾਂ 40 ਨੇ ਜਾਂ 10 ਜਾਂ 15 ਨੇ, ਜੋ ਵੀ ਆ, ਉਹਨਾਂ ਦਾ ਮਕਸਦ ਕੀ ਆ? ਹੁਣ ਇੱਕ ਮੈਂ ਸੁਣਿਆ ਕਿ ਇੰਟਰਵਿਊ ਇਹਨਾਂ ਵਿੱਚੋਂ ਇੱਕ ਬੰਦੇ ਦੀ ਸੁਣੀ ਆ ਕਿ ਉਹ ਕਹਿੰਦਾ ਕਿ ਸਾਡਾ ਅੰਮ੍ਰਿਤਪਾਲ ਸਿੰਘ ਨਾਲ ਹੋਰ ਕੋਈ ਰੋਸਾ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਉੱਥੇ ਲੈ ਕੇ ਗਿਆ ਤੇ ਉਹਦੀ ਮਾਫੀ ਮੰਗ ਲਈ, ਕਹਿੰਦਾ ਫਿਰ ਸਾਡਾ ਕੋਈ ਵਿਚਾਰ ਮਤਭੇਦ ਨਹੀਂ ਉਹਦੇ ਨਾਲ। ਜਿਹੜੀ ਅਜਨਾਲੇ ਦੀ ਘਟਨਾ ਦੱਸਦੇ ਆ, ਕਹਿੰਦਾ ਗੁਰੂ ਗ੍ਰੰਥ ਸਾਹਿਬ ਦੀ ਉੱਤੇ ਮਹਾਰਾਜ ਦੀ ਸਵਾਰੀ ਲੈ ਕੇ ਉਹਨੂੰ ਢਾਲ ਬਣਾ ਕੇ ਲੈ ਗਿਆ। ਮੈਂ ਇੱਥੇ ਗੱਲ ਇੱਕ ਪੁੱਛਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਵੀ ਕਿ ਭਾਈ ਜਦੋਂ ਅਕਾਲ ਤਖਤ ਸਾਹਿਬ ਤੇ ਕੋਈ ਹੁਕਮ ਨਹੀਂ ਜਾਰੀ ਹੋਇਆ, ਕੋਈ ਸੰਦੇਸ਼ ਨਹੀਂ ਜਾਰੀ ਹੋਇਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਕੋਈ ਪੰਜ ਪਿਆਰਿਆਂ ਨੇ ਤਲਬ ਨਹੀਂ ਕੀਤਾ, ਕੋਈ ਕਿਸੇ ਨੇ ਮਾੜਾ ਨਹੀਂ ਕਿਹਾ, ਕਿ ਤੁਸੀਂ ਭਾਈ ਅਕਾਲ ਤਖਤ ਸਾਹਿਬ ਤੋਂ ਵੱਡੇ ਹੋ, ਅਕਾਲ ਤਖਤ ਸਾਹਿਬ ਤੋਂ ਵੱਡੇ ਹੋ ਤੁਸੀਂ, ਕਿ ਤੁਸੀਂ ਕਹਿੰਦੇ ਹੋ ਕਿ ਸਾਥੋਂ ਮਾਫੀ ਮੰਗੇ ਆ ਕੇ, ਜਦੋਂ ਕਿ ਇਹਦੀ ਘਟਨਾ ਦਾ ਨਿਰਣਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਾਂਦਾ ਗਾ, ਉਹ ਸਰਬ ਉੱਚ ਅਦਾਲਤ ਆ ਸਿੱਖ ਕੌਮ ਦੀ, ਤੇ ਜੇ ਉਹਨੂੰ ਕੁਝ ਮਾੜਾ ਲੱਗਦਾ ਅਕਾਲ ਤਖਤ ਸਾਹਿਬ ਨੂੰ, ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਤਲਬ ਕਰਦਾ, ਚਾਹੇ ਜੋ ਵੀ ਮਰਜ਼ੀ ਗਲਤੀ ਕੱਢਦਾ, ਤੇ ਉਹ ਆਪਾਂ ਮੰਨਦੇ, ਸਾਰੇ ਸਿੱਖ ਮੰਨਦੇ ਕਿ ਭਾਈ ਠੀਕ ਆ। ਪਰ ਅਕਾਲ ਤਖਤ ਸਾਹਿਬ ਇਸ ਮਸਲੇ ਦੇ ਵਿੱਚ ਉਹਨਾਂ ਨੇ ਕਿਸੇ ਉੱਕਾ ਨਹੀਂ ਬੋਲਿਆ ਸ਼ਬਦ, ਸਮਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲਿਆ ਕਿ ਉਹਨਾਂ ਤੇ ਜਿਹੜੀ NSA ਵਾਰ-ਵਾਰ ਬਹੁਤ ਮੰਦਭਾਗੀ ਆ। ਪਰ ਇਹ ਲੋਕ ਕਿਹੜੇ ਨੇ? ਇਹਨਾਂ ਨੂੰ ਈਰਖਾ ਕਿਉਂ ਆ? ਇਹਨੂੰ ਸਾੜਾ ਕਿਉਂ ਆ? ਇਹ ਕਹਿੰਦੇ ਕਿ ਅਸੀਂ ਪ੍ਰਧਾਨ ਹੋਣਾ ਸੀ ਵਾਰਸ ਪੰਜਾਬ ਦੇ ਜਥੇਬੰਦੀ ਦੇ, ਕਹਿੰਦੇ ਅਸੀਂ ਵੱਡੇ ਆ, ਸਾਡੀ ਉਮਰ ਵੱਡੀ ਆ, ਕਹਿੰਦੇ ਅਸੀਂ ਪਿੱਛੇ ਰਹਿ ਗਏ ਆ, ਤੇ ਜਿਹੜਾ ਕਿ 29-30 ਸਾਲ ਦਾ ਨੌਜਵਾਨ ਆ ਉਹ ਅੱਗੇ ਲੰਘ ਗਿਆ। ਸਿਰਫ ਸਾੜਾ ਇਹਨਾਂ ਨੂੰ, ਇਹ ਲੋਕਾਂ ਨੂੰ ਇਹ ਆ, ਇਹ ਜਾਣੀ ਕਿ ਬਾਹਲੇ ਤਾਂ ਮੈਂ ਕਹਿੰਦਾ ਨਹੀਂ, ਪੰਜ ਸੱਤ ਜਾਣੇ ਹੀ ਨੇ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਿਲਾਫ ਕੂੜ ਪ੍ਰਚਾਰ ਕਰਦੇ ਨੇ, ਜਿਹੜੇ ਕਿ ਰੋਜ਼ ਲਾਈਵ ਹੋ ਜਾਂਦੇ ਆ, ਜਿਹੜੇ ਕਿ ਵੱਖ-ਵੱਖ ਚੈਨਲਾਂ ਤੇ ਪਹੁੰਚ ਜਾਂਦੇ ਆ। ਸਿਰਫ ਜਾਣੀ ਕਿ ਉਹਨਾਂ ਦਾ ਇੱਕ ਕਿ ਸਾਨੂੰ ਵਾਹ ਵਾਹ ਖੱਟਣ ਦੇ ਲਈ, ਕਿ ਸਾਨੂੰ ਪਤਾ ਨਹੀਂ ਲੋਕ ਪਤਾ ਨਹੀਂ ਕਿੰਨੇ ਕੁ ਜਿਹੜਾ ਕਿ ਤਗਮੇ ਦੇ ਦੇਣਗੇ ਜਾਂ ਸਿੱਖ ਕੌਮ ਉਹਨਾਂ ਨੂੰ ਤਗਮੇ ਦੇ ਦੂਗੀ। ਭਾਈ, ਤੁਹਾਡੀ ਇਹਦੇ ਵਿੱਚ ਲਾਹਨਤ ਆ, ਤੁਹਾਨੂੰ ਲੋਕ ਪਾ ਰਹੇ ਨੇ। ਤੁਸੀਂ ਅਕਲ ਤੋਂ ਕੰਮ ਲਵੋ ਮਾੜਾ ਮੋਟਾ ਕਿ ਬੰਦੇ ਦਾ ਤੁਸੀਂ ਅੱਖਾਂ ਮੀਚ ਕੇ ਵਿਰੋਧ ਕਰਨਾ ਠੀਕ ਆ ਕਿ ਆਪਣੇ ਮਤਭੇਦ ਨਹੀਂ ਰਲਦੇ ਹੁੰਦੇ ਕਿਸੇ ਨਾਲ, ਉਹਨੂੰ ਨਾ ਬੁਲਾਓ। ਤੇ ਜ਼ਰੂਰੀ ਇਹ ਥੋੜ੍ਹੀ ਆ ਕਿ ਉਹਨੂੰ ਤੁਸੀਂ ਸੱਜ ਦੇ ਪਾ ਕੇ ਜਿਹੜਾ ਸੰਡੀ ਜਾਓ, ਸੰਡੀ ਜਾਓ। ਤੇ ਫਿਰ ਇਹ ਕਹਿ ਰਿਹਾ ਇੱਕ, ਕੱਲ੍ਹ ਮੈਂ ਵੇਖਿਆ ਕਿ ਉਹਦੇ ਅੰਮ੍ਰਿਤਪਾਲ ਦੇ ਵਕੀਲ, ਪੰਜ ਛੇ ਵਕੀਲ ਨੇ, ਤੇ ਫਿਰ ਜੋ ਰਗੜ ਕੇ ਫੋੜੇ ਤੇ ਲਾਉਣੇ ਆ, ਜੇ ਉਹ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ NSA ਖਤਮ ਨਹੀਂ ਕਰਾ ਸਕਦੇ ਜਾਂ ਉਹਨਾਂ ਉੱਤੇ ਜਿਹੜਾ ਕਿ ਫਲਾਨੇ ਉੱਤੇ ਕੇਸ ਨਹੀਂ ਪਵਾ ਸਕਦੇ। ਇਹ ਲੋਕ ਚਾਹੁੰਦੇ ਆ, ਮਨਸਾ ਕੀ ਇਹਨਾਂ ਲੋਕਾਂ ਦੀ ਕਿ ਅੰਮ੍ਰਿਤਪਾਲ ਸਿੰਘ ਨੂੰ ਸਿੱਖਾਂ ਦੇ ਨਾਲ ਲੜਾਇਆ ਜਾਵੇ, ਕਿ ਨੌਜਵਾਨਾਂ ਉੱਤੇ ਵੀ ਕੇਸ ਪਾਏ ਜਾਣ, ਪੁਲਿਸ ਉਹਨਾਂ ਨੂੰ ਚੱਕੇ। ਇਹ ਲੋਕ ਇਹ ਚਾਹੁੰਦੇ ਆ। ਦੂਸਰੀ ਗੱਲ ਆ ਭਾਈ ਜਸਪ੍ਰੀਤ ਸਿੰਘ, ਜਿਹੜੀ ਆਪਾਂ ਲਗਾਤਾਰ 12 ਮਾਰਚ ਤੋਂ ਗੱਲ ਕਰਦੇ ਆ ਰਹੇ ਆ ਕਿ 12 ਮਾਰਚ ਨੂੰ ਬੱਚਾ ਕਿਡਨੈਪ ਹੁੰਦਾ, ਸਾਰਿਆਂ ਨੂੰ ਪਤਾ, ਸਾਰੀ ਸਟੋਰੀ ਲਗਭਗ ਕਲੀਅਰ ਹੋ ਗਈ ਆ। ਪਰ ਹੁਣ ਇਹਦੇ ਵਿੱਚ ਇੱਕ ਹੋਰ ਵੱਡੇ ਖੁਲਾਸੇ ਨੇ। ਹੁਣ ਪਰਿਵਾਰ ਕਹਿੰਦਾ ਸਾਡੇ ਕੋਲ ਸਬੂਤ ਨੇ, ਜੋ ਰਿਕਾਰਡਿੰਗ ਆ ਉਹ ਵੀ ਉਹਨਾਂ ਨੇ ਕਲੀਅਰ ਕਰ ਦਿੱਤੀ ਆ, ਸੁਣਾ ਦਿੱਤੀ ਆ ਕਿ ਭਵਕੀਰਤ ਦੇ ਦਾਦੇ ਨੂੰ ਜਿਹੜਾ 12, 12:30 ਵਜੇ ਪਤਾ ਲੱਗ ਗਿਆ ਸੀ, ਜਾਣੀ ਕਿ ਉਹਨਾਂ ਨੇ ਦੱਸਿਆ ਨਹੀਂ ਇਹਨਾਂ ਦੇ ਪਰਿਵਾਰ ਨੂੰ, ਇਸ ਕਰਕੇ ਜਿਹੜਾ ਵੱਡਾ ਨੁਕਸਾਨ ਹੋਇਆ ਪਰਿਵਾਰ ਦਾ। ਤੇ ਦੂਸਰਾ ਕਿ ਉਹਨਾਂ ਪੁਲਿਸ ਅਫਸਰਾਂ ਦੇ ਪਿੱਛੇ ਕਿਹੜਾ SSP ਸੀ, ਕਿਹੜਾ DSP ਸੀ ਤੇ ਕਿਹੜਾ ਲੀਡਰ ਦਾ ਹੱਥ ਆ, ਇਹ ਵੀ ਵੱਡਾ ਇੱਕ ਸੋਚਣ ਦਾ ਸਵਾਲ ਆ ਕਿ ਜਦੋਂ ਕਿ ਭਾਈ ਜਸਪ੍ਰੀਤ ਸਿੰਘ ਕੈਨੇਡਾ ਤੋਂ ਆਉਂਦਾ ਗਾ ਤੇ ਪਰਿਵਾਰ ਨੂੰ ਕੁਝ ਪਤਾ ਨਹੀਂ, ਤੇ ਨਾ ਪਰਿਵਾਰ ਨੂੰ ਇਹ ਪਤਾ ਕਿ ਕਿੱਥੋਂ ਉਤਰਦਾ ਤੇ ਕਿੱਥੋਂ ਪੁਲਿਸ ਚੱਕਦੀ ਆ ਉਹਨੂੰ, ਇਹ ਵੀ ਕੋਈ ਪਤਾ ਨਹੀਂ। ਤੇ ਫਿਰ ਪੁਲਿਸ ਉਹਦੇ ਨਾਲ 2 ਘੰਟੇ ਗੱਲਬਾਤ ਕਰਕੇ ਜਿਹੜਾ ਉਹਨੂੰ ਮਾਰ ਦਿੰਦੀ ਆ। ਇਹ ਤਾਂ ਕਹਿੰਦੇ ਜੀ ਅਸੀਂ ਐਨਕਾਊਂਟਰ ਦੇ ਵਿੱਚ ਮਾਰਿਆ, ਫੜ ਕੇ ਲਿਜਾ ਕੇ ਪਹਿਲਾਂ 2 ਘੰਟੇ ਉਹਨੂੰ ਪੁੱਛਗਿੱਛ ਕੀਤੀ, ਉਹ ਤੋਂ ਸਮਾਧ ਤੇ ਲਿਜਾ ਕੇ ਪਰਾਂ, ਫਿਰ ਜ਼ਾਲਮਾਂ ਨੇ ਜਿਹੜਾ ਕਿ ਉਹਨੂੰ ਗੋਲੀਆਂ ਮਾਰ ਦਿੱਤੀਆਂ। ਜਾਣੀ ਕਿ ਇਹਦੇ ਪਿੱਛੇ ਬਹੁਤ ਵੱਡੇ ਰਾਜ਼ ਖੁੱਲ੍ਹਣਗੇ। CBI ਦੀ ਇਨਕੁਆਇਰੀ ਹੋਊ ਨਾ, ਉਹਦੇ ਵਿੱਚ ਬਾਹਲਾ ਕੁਝ ਸਪਸ਼ਟ ਹੋਊਗਾ। ਪਤਾ ਨਹੀਂ ਇਹਦੇ ਵਿੱਚ ਕਿੱਡੇ ਕਿੱਡੇ ਕੁ ਵੱਡੇ ਫਸਣਗੇ, ਪਿੰਡ ਦੇ ਵੀ ਫਸ ਸਕਦੇ ਆ, ਬਾਹਰਲੇ ਵੀ ਫਸ ਸਕਦੇ ਆ, ਤੇ ਪੁਲਿਸ ਨੇ ਤਾਂ ਫਸਣਾ ਹੀ ਫਸਣਾ ਗਾ। ਇਹਦੇ ਵਿੱਚ ਵੱਡੇ ਰਾਜ਼ ਨੇ। ਇਹ ਰਾਜ਼ ਲੋਕਾਂ ਨੂੰ ਹੁਣ ਨਹੀਂ ਪਤਾ। ਕਈ ਲੋਕ ਅੱਖਾਂ ਮੀਚ ਕੇ ਕਮੈਂਟ ਕਰ ਦਿੰਦੇ ਆ ਜੀ ਉਹਨਾਂ ਦਾ ਬੱਚਾ ਚੁੱਕ ਲਿਆ ਤਾਂ ਇਹਦਾ ਹਾਸਲ ਹੋਣਾ ਹੀ ਚਾਹੀਦਾ ਸੀ। ਬੱਚਾ ਉਹਨਾਂ ਦਾ ਸੇਫ ਆ, ਬੱਚੇ ਨੂੰ ਕੋਈ ਉਹਨੇ ਇੰਚ ਜਿਹੜੀ ਆ ਆਪਾਂ ਝਰੀਟ ਤੱਕ ਨਹੀਂ ਆਉਣ ਦਿੱਤੀ। ਬੱਚਾ ਉਹਨਾਂ ਨੂੰ ਜਿਹੜਾ ਕਿ ਸੇਮ ਉਹਨਾਂ ਨੂੰ ਜਿਹੜਾ ਬਰਾਮਦ ਕਰਵਾ ਲਿਆ। ਕਿ ਮੈਂ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾ ਕਿ ਭਾਈ ਜੇਕਰ ਬੱਚੇ ਦਾ ਦੋਸਤ ਹੀ ਚੱਕਣ ਦਾ, ਉਹਦੇ ਉੱਤੇ ਉਹ ਅਦਾਲਤ ਕੋਰਟਾਂ ਬੈਠੀਆਂ ਨੇ, ਉੱਥੋਂ ਨਿਆਂ ਮਿਲਦਾਗਾ, ਉੱਥੇ ਸਜ਼ਾ ਹੁੰਦੀ ਆ, ਉਹ ਕਾਹਦੇ ਵਾਸਤੇ ਆ? ਨਾ ਤਾਂ ਇਹਨਾਂ ਪੁਲਿਸ ਵਾਲਿਆਂ ਨੂੰ ਕੋਈ ਅਦਾਲਤ ਪੁੱਛਦੀ ਆ ਕਿ ਭਾਈ ਤੁਹਾਡੇ ਕੋਲੇ ਕੀ ਹੱਕ ਆ, ਤੁਸੀਂ ਚੱਕ ਕੇ ਮੁੰਡੇ ਕਦੇ ਤਿੰਨ ਮਾਰ ਦਿੰਦੇ ਹੋ, ਕਦੇ ਦੋ ਮਾਰ ਦਿੰਦੇ ਹੋ, ਕਦੇ ਇੱਕ ਮਾਰ ਦਿੰਦੇ ਹੋ, ਤੁਸੀਂ ਕਿਉਂ ਘਾਣ ਕੀਤਾ ਪੰਜਾਬ ਦਾ ਜਵਾਨੀ ਦਾ? ਇਹ ਕੋਰਟਾਂ ਜੇਕਰ ਇਹ ਪੁੱਛਣ ਲੱਗ ਪੈਣ ਤਾਂ ਸਾਡਾ ਇਹ ਜਿਹੜਾ ਘਾਣ ਹੁੰਦਾਗਾ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦਾ, ਇਹ ਉਸ ਦਿਨ ਰੁਕ ਜਾਣਾ ਜਿਸ ਦਿਨ ਹਾਈ ਕੋਰਟ ਵੱਲੋਂ ਜਿਹੜਾ ਸਖਤ ਸਟੈਂਡ ਲੈ ਲਿਆ, ਸੁਪਰੀਮ ਕੋਰਟ ਵੱਲੋਂ ਲੈ ਲਿਆ। ਜਿੱਦੇ ਪੁਲਿਸ ਕਰਮਚਾਰੀ ਖਿੱਚੇ ਗਏ ਆ ਜਾਂ ਬੜੇ ਬੜੇ ਲੀਡਰ ਖਿੱਚੇ ਜਾਣ, ਫਿਰ ਜਾ ਕੇ ਕਿਤੇ ਇਹ ਟਿਕਿਆ ਵੱਜੂਗਾ, ਨਹੀਂ ਤਾਂ ਭਾਈ 90 92 ਵਾਲਾ ਦੌਰ ਆ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਇਹ ਗੋਲੀ ਸਾਡੇ ਤੁਹਾਡੇ ਕਿਸੇ ਦੇ ਵੀ ਭਾਈ ਭੈਣ ਦੇ ਵੱਜ ਸਕਦੀ ਆ, ਕਿਸੇ ਨੌਜਵਾਨ ਦਾ ਪਤਾ ਨਹੀਂ ਕਿਹੜੇ ਵੇਲੇ ਐਨਕਾਊਂਟਰ ਕਰ ਦੇਣ, ਕਿਉਂਕਿ ਇਹਨਾਂ ਕੋਲੇ ਜਿਹੜੀਆਂ ਪਾਵਰਾਂ ਨੇ ਉਹ ਖੁੱਲ੍ਹ ਦਿੱਤੀ ਹੋਈ ਹੈ ਪੁਲਿਸ ਨੂੰ ਕਿ ਤੁਸੀਂ ਜੋ ਮਰਜ਼ੀ ਕੇਸ ਪਾ ਲਓ। ਇੱਕ ਆਪ ਦੇਖਿਆ ਸੀ ਆਪਾਂ ਕਿ ਗ੍ਰੰਥੀ ਫੜਿਆ ਪਿੰਡ ਦੇ ਵਿੱਚੋਂ, ਗ੍ਰੰਥੀ ਆ ਜਿਹੜਾ ਕਿ 30 35 ਸਾਲ ਤੋਂ ਜਿਹੜਾ ਪਿੰਡ ਵਿੱਚ ਡਿਊਟੀ ਕਰਦਾ ਸੀ, ਤੇ ਧੱਕੇ ਦੇ ਨਾਲ ਉਹਨੂੰ ਫੜ ਕੇ ਲੈ ਗਏ ਤੇ ਉਹਦੇ ਉੱਤੇ ਇੱਕ ਨਹਿਰ ਉੱਤੋਂ ਇਹ ਕਹਾ ਲਿਆ ਕਿ ਮੈਂ ਸ਼ਰਾਬ ਵੇਚਦਾ, ਉਹਨੂੰ ਥੈਲੀ ਹੱਥ ਵਿੱਚ ਫੜਾ ਲਈ। ਜਾਣੀ ਕਿ ਉਹਦੇ ਕਹਿਤਾ ਕਿ ਤੂੰ ਪਹਿਲਾਂ ਇਹ ਕਹਿ ਕਿ ਮੈਂ ਸਮੈਕ ਵੇਚਦਾ, ਉਹ ਕਹਿੰਦਾ ਮੈਂ ਕੁਝ ਵੇਚਦੇ ਨਹੀਂ। ਫੇਰ ਧੱਕੇ ਦੇ ਨਾਲ ਉਹਨੂੰ ਕਹਿੰਦਾ ਵੀ ਸ਼ਰਾਬ ਵੇਚਦਾ, ਵੀ ਅਸੀਂ ਤਾਂ ਕੇਸ ਪਾਉਣਾ ਹੀ ਪਾਉਣਾ ਤੇਰੇ ਉੱਤੇ। ਫਿਰ ਜਦੋਂ ਕਿ ਦੂਸਰੇ ਦਿਨ ਫਿਰ ਉਹਨੂੰ ਜਿਹੜਾ ਸੜ ਤੇ ਦਿੱਤਾ ਤੇ ਫਿਰ ਉਹ ਖਜ਼ਾਨਚੀ ਨੂੰ ਲੈ ਕੇ ਜਾਂਦਾ ਤੇ ਫਿਰ ਖਜ਼ਾਨਚੀ ਸਾਰਾ ਕੁਝ ਦੇਖਦਾ ਕਿ ਆਹ ਵਾਕਾ ਹੋਇਆ। ਫਿਰ ਸਿੱਖ ਜਥੇਬੰਦੀਆਂ ਨੂੰ ਦੱਸਦਾ, ਸਤਿਕਾਰ ਕਮੇਟੀ ਉਹਦੇ ਵਿੱਚ ਆਉਂਦੀ ਆ, ਤਾਂ ਉਹ ਭਾਈ ਉਹਦਾ ਜਿਹੜਾ ਦਾਗ ਸੀ ਇੱਕ ਵਾਰੀ ਤਾਂ ਪੁਲਿਸ ਨੇ ਉਹਦੇ ਉੱਤੇ ਲਾ ਦਿੱਤਾ, ਪਰ ਉਹਦੀ ਜਾਨ ਬਚ ਚੁੱਕੀ ਆ ਤੇ ਨਹੀਂ ਉਹਦਾ ਵੀ ਜਿਹੜਾ ਇਹ ਐਨਕਾਊਂਟਰ ਕਰ ਸਕਦੇ ਸੀ। ਜਾਣੀ ਕਿ ਇਹੋ ਜਿਹੀਆਂ ਝੂਠੇ ਪੁਲਿਸ ਮੁਕਾਬਲੇ, ਝੂਠੇ ਕੇਸ, ਬਹੁਤ ਹੀ ਜ਼ਿਆਦਾ ਲੋਕ ਝੂਠੇ ਜਿਹੜੇ ਅੰਦਰ ਫਸੇ ਹੋਏ ਨੇ, ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਦਾ ਇੱਕ ਦੋਸ਼ ਕੁਝ ਹੋਰ ਹੁੰਦਾ, ਪਾ ਕੁਝ ਹੋਰ ਦਿੱਤਾ ਜਾਂਦਾ, ਪੱਟੀਆਂ ਵਾਲੀਆਂ ਪਾ ਦਿੱਤਾ ਚਿੱਟਾ, ਕੰਮ ਕੀਤਾ ਕੁਝ ਹੋਰ, ਪਾ ਦਿੱਤਾ ਕੁਝ ਹੋਰ। ਭਾਈ ਜਿਹੜਾ ਕਿ ਜਿਸ ਉੱਪਰ ਜਿੰਨਾ ਕੇਸ ਬਣਦਾ ਉਹ ਪਾਓ, ਜੇ ਚੋਰੀ ਕੀਤੀ ਉਹਦੇ ਚੋਰੀ ਦਾ ਪਾਓ, ਬੱਚਾ ਕਿਡਨੈਪ ਕਰਦਾ ਉਹਦੇ ਬੱਚੇ ਦਾ ਪਾਓ, ਨਸ਼ਾ ਵੇਚਦਾ ਉਹਦੇ ਨਸ਼ੇ ਦਾ ਪਾਓ, ਪਰ ਇਹ ਨਹੀਂ ਕਿ ਤੁਸੀਂ ਉਹਨਾਂ ਨੂੰ ਮਾਰ ਮੁਕਾਓ। ਜਿਹੜੇ ਅੱਜ ਖਾਕੀ ਉੱਤੇ ਧੱਬਾ ਤਾਂ ਪਹਿਲੇ ਦੀ ਲੱਗਦਾ ਹੁੰਦਾ, ਪਰ ਇਹ ਜਿਹੜਾ ਸੁਧਾਰਨਾ ਤਾਂ ਕੀ ਸੀ ਇਹਨਾਂ ਨੇ ਵੀ ਅਸੀਂ ਆਪਦੀ ਪੁਲਿਸ ਦਾ ਜਿਹੜਾ ਅਕਸ ਸੁਧਾਰੀਏ, ਸਾਡਾ ਜਿਹੜਾ ਲਗਾਤਾਰ ਅਕਸ ਆ ਜਿਹੜਾ ਪੰਜਾਬ ਪੁਲਿਸ ਦਾ ਖਾਸ ਕਰਕੇ ਉਹ ਡਿੱਗਦਾ ਜਾ ਰਿਹਾ, ਪਰ ਉਹਨੂੰ ਸੁਧਾਰਨ ਦੀ ਬਜਾਏ ਇਹ ਵਿਗਾੜ ਰਹੇ ਨੇ।
ਆਪਣੇ ਹੱਥੀਂ ਵਿਗਾੜ ਰਹੇ ਨੇ ਜਾਂ ਸਰਕਾਰਾਂ ਦੇ ਕਹਿਣ ਤੇ ਵਿਗਾੜ ਰਹੇ ਨੇ? ਕਿਉਂਕਿ ਮੈਂ ਪਹਿਲਾਂ ਵੀ ਕਿਹਾ ਕਿ ਸਰਕਾਰਾਂ ਤੇ ਤਾਂ 5 ਸਾਲ ਬਾਅਦ ਬਦਲ ਜਾਣਾ, ਤੇ ਜਿਹੜੇ ਕਿ ਪੁਲਿਸ ਦੇ ਵਿੱਚ ਕਰਮਚਾਰੀ ਆ, ਉਹਨਾਂ ਨੇ 30-30, 35-35 ਸਾਲ ਜਿਹੜਾ ਕਿ ਉਹਦੇ ਵਿੱਚ ਸਰਵਿਸ ਕਰਨੀ ਹੁੰਦੀ ਹੈ, ਜਾਣੀ ਕਿ 58 ਸਾਲ ਤੱਕ ਜਿਹੜਾ ਰਿਟਾਇਰਮੈਂਟ ਹੋਣੀ ਹੁੰਦੀ ਆ। ਤੇ ਇਸ ਕਰਕੇ ਜਿਹੜਾ ਕਿ ਤੁਸੀਂ ਭਾਈ ਇਹ ਜਿਹੜਾ ਧੱਕਾ ਕਰ ਰਹੇ ਹੋ, ਤੇ ਆਉਣ ਵਾਲੀਆਂ ਹੋਰ ਸਰਕਾਰਾਂ ਆ ਜਾਣਗੀਆਂ ਤੇ ਫੇਰ। ਪਰ ਇੱਕ ਗੱਲ ਇੱਥੇ ਮੈਂ ਹੋਰ ਕਲੀਅਰ ਕਰ ਦੇਵਾਂ, ਚਾਹੇ ਇੱਥੇ ਕੋਈ ਮਰਜ਼ੀ ਸਰਕਾਰ ਆ ਜੇ, ਪਰ ਸਿੱਖਾਂ ਦਾ ਹਾਲ ਉਹੀ ਰਹਿਣਾਗਾ। ਸਿੱਖਾਂ ਨੂੰ ਮਾਰ ਹਮੇਸ਼ਾ ਸਾਰੀ ਸਰਕਾਰਾਂ ਤੋਂ ਪਈ ਆ। ਅਕਾਲੀ ਦਲ ਬਾਦਲ ਲਾਣੇ ਨੇ ਕਿਹੜਾ ਘੱਟ ਗੁਜ਼ਾਰੀ ਆ, ਕਾਂਗਰਸ ਨੇ ਕਿਹੜਾ ਘੱਟ ਗੁਜ਼ਾਰੀ ਆ। ਇਸ ਕਰਕੇ ਸਾਨੂੰ ਸਰਕਾਰਾਂ ਤੇ ਬਹੁਤਾ ਕੋਈ ਯਕੀਨ ਨਹੀਂ। ਤਾਂ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੀ ਰਾਏ ਜ਼ਰੂਰ ਰੱਖਿਓ ਕਮੈਂਟਾਂ ਰਾਹੀਂ ਕਿ ਭਾਈ ਜਿਹੜਾ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਤੇ ਜਸਪ੍ਰੀਤ ਸਿੰਘ ਦਾ ਮਾਮਲਾ, ਦੋਨਾਂ ਨੂੰ ਤੁਸੀਂ ਜਿਹੜਾ ਵਾਚਦੇ ਹੋਏ ਇਹ ਗੱਲਬਾਤ ਤੁਸੀਂ ਜ਼ਰੂਰ ਰੱਖਣੀ, ਆਪਣੇ ਕਮੈਂਟ ਵੱਧ ਤੋਂ ਵੱਧ ਕਰਨੇ ਆ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।